30 ਮਈ 1606 ਈਸਵੀ ਨੂੰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਨ, ਮਾਤਾ ਭਾਨੀ ਦੇ ਜਾਏ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ। ਆਓ ਜਾਣੀਏ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦੇ ਕੀ ਕਾਰਨ ਹੈ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਘਰ ਸਮੇਂ ਸਮੇਂ ਸਰਕਾਰਾਂ ਨੂੰ ਰੜਕਦਾ ਰਿਹਾ ਹੈ, ਕਿਉਂਕਿ ਗੁਰੂ ਨਾਨਕ ਬਾਬੇ ਦਾ ਘਰ ਉਹ ਘਰ ਸੀਗਾ ਜੋ ਕਿਸੇ ਦੇ ਅੱਗੇ ਝੁਕਦਾ ਨਹੀਂ ਸੀਗਾ। ਨਾ ਕਿਸੇ ਕੋਲੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ, ਇਹ ਗੁਰੂ ਨਾਨਕ ਬਾਬੇ ਦੇ ਘਰ ਦੀ ਇੱਕ ਵੱਖਰੀ ਫਿਲਾਸਫੀ ਸੀਗੀ। ਇਹੀ ਕਾਰਨ ਹੈ ਕਿ ਸਮੇਂ-ਸਮੇਂ ਸਿਰ ਸਮੇਂ ਦਾ ਹਾਕਮ ਗੁਰੂ ਪਾਤਸ਼ਾਹ ਜੀ ਦੇ ਖਿਲਾਫ ਖੜਾ ਹੁੰਦਾ ਰਿਹਾ ਹੈ। ਬਾਬੇ ਨਾਨਕ ਦਾ ਵਿਰੋਧ ਬਾਬਰ ਨੇ ਕੀਤਾ ਆ, ਗੁਰੂ ਅੰਗਦ ਦੇਵ ਪਾਤਸ਼ਾਹ ਦੇ ਸਾਹਮਣੇ ਹਿਮਾਯੂੰ ਖਲੋਤਾ ਆ। ਹੁਣ ਸਮਾਂ ਆਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਤੇ ਜਹਾਂਗੀਰ ਸਾਹਮਣੇ ਖਲੋਤਾ ਆ। ਜਦੋਂ ਅਸੀਂ ਸਤਿਗੁਰੂ ਜੀ ਦੀ ਸ਼ਹੀਦੀ ਦੇ ਕਾਰਨ ਪੜ੍ਹਦੇ ਆ ਨਾ ਜੀ, ਉਹਦੇ ਵਿੱਚ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਹਾਂਗੀਰ ਦੀ ਆਪਣੀ ਕੱਟੜਪੰਥੀ ਹੈ। ਤੁਸੀਂ ਜਹਾਂਗੀਰ ਦੀ ਲਿਖੀ ਹੋਈ ਸਵੈ ਜੀਵਨੀ ਪੜ੍ਹਿਓ, ਉਹ 'ਚੋਂ ਆਪ ਲਿਖਦਾ ਆ ਕਿ ਮੇਰੇ ਮਨ ਦੇ ਵਿੱਚ ਇਹ ਹੈ ਕਿ ਇੱਕ ਝੂਠਾ ਗੁਰੂ ਬਣ ਕੇ ਇੱਕ ਗੁਰੂ ਬੈਠਾ ਆ, ਭੋਲੇ ਭਾਲੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਆਪਣੇ ਮਗਰ ਲਾ ਕੇ ਆਪਣੇ ਧਰਮ ਦੇ ਵਿੱਚ ਲਿਆ ਰਿਹਾ ਆ। ਜਦੋਂ ਮੇਰਾ ਕਦੇ ਵਸ ਚੱਲਿਆ, ਸਮਾਂ ਕੋਈ ਐਸਾ ਬਣਿਆ, ਮੈਂ ਉਸ ਝੂਠੇ ਗੁਰੂ ਨੂੰ ਜ਼ਰੂਰ ਬਣਦੀ ਹੋਈ ਸਜ਼ਾ ਦੇਵਾਂਗਾ। ਉਹ ਆਪਣੀ ਲਿਖਦਾ ਆ ਜੀਵਨੀ ਦੇ ਵਿੱਚ। ਹੁਣ ਅਸੀਂ ਹੋਰ ਕਾਰਨ ਦੇਖਦੇ ਹਾਂ ਤੇ ਹੋਰ ਕਾਰਨਾਂ ਦੇ ਵਿੱਚੋਂ ਪ੍ਰਿਥੀ ਚੰਦ ਇੱਕ ਬਹੁਤ ਵੱਡਾ ਕਾਰਨ ਹੈ। ਗੁਰਤਾ ਗੱਦੀ ਦੇ ਲਾਲਚ ਦੇ ਪਿੱਛੇ ਸਰਕਾਰ ਤੱਕ ਪਹੁੰਚ ਕਰਦਾ ਆ। ਸਰਕਾਰ ਉਹਦੀ ਮਦਦ ਦੇ ਵਿੱਚ ਕਦੇ ਸੁਲਹੀ ਖਾਨ ਨੂੰ ਭੇਜਦੀ ਆ, ਕਦੇ ਸੁਲਭੀ ਖਾਨ ਨੂੰ ਭੇਜਦੀ ਆ। ਸਰਕਾਰ ਕੋਲ ਬਾਰ-ਬਾਰ ਜਾ ਕੇ ਸ਼ਿਕਾਇਤਾਂ ਕਰਨੀਆਂ, ਪ੍ਰਿਥੀ ਚੰਦ ਦੀ ਘਰੋਗੀ ਲੜਾਈ ਵੀ ਗੁਰੂ ਮਾਲਕ ਜੀ ਦੀ ਸ਼ਹੀਦੀ ਦਾ ਕਾਰਨ ਬਣ ਜਾਂਦੀ ਹੈ। ਚੰਦੂ ਦੀ ਧੀ ਦਾ ਰਿਸ਼ਤਾ ਨਾ ਲੈਣਾ ਤੇ ਚੰਦੂ ਦਾ ਵੀ ਸਰਕਾਰ ਕੋਲ ਜਾ ਕੇ ਪਿੱਟਣਾ, ਚੰਦੂ ਦਾ ਵਿਰੋਧ ਵੀ ਗੁਰੂ ਮਾਲਕ ਜੀ ਦੀ ਸ਼ਹੀਦੀ ਦਾ ਕਾਰਨ ਬਣਦਾ ਹੈ।
ਚਾਰ ਭਗਤ ਕਾਹਨਾ, ਪੀਲੂ, ਛੱਜੂ, ਸ਼ਾਹ ਹੁਸੈਨ, ਜਿਨ੍ਹਾਂ ਦੀ ਬਾਣੀ ਦਰਜ ਨਹੀਂ ਕੀਤੀ ਸਤਿਗੁਰੂ ਜੀ ਨੇ, ਉਹਨਾਂ ਵੱਲੋਂ ਵੀ ਸਰਕਾਰ ਕੋਲ ਜਾ ਕੇ ਪਿੱਟਣਾ, ਸਰਕਾਰ ਕੋਲ ਜਾ ਕੇ ਰੋਣਾ, ਗੁਰੂ ਮਾਲਕ ਜੀ ਦੇ ਖਿਲਾਫ ਸ਼ਿਕਾਇਤਾਂ ਲਾਉਣੀਆਂ, ਇਹ ਵੀ ਸਤਿਗੁਰੂ ਦੀ ਸ਼ਹੀਦੀ ਦਾ ਕਾਰਨ ਬਣਦਾ ਆ। ਜਦੋਂ ਖੁਸਰੋ ਨੇ ਆਪਣੇ ਪਿਓ ਜਹਾਂਗੀਰ ਦੇ ਖਿਲਾਫ ਬਗਾਵਤ ਕੀਤੀ ਹੈ, ਜਹਾਂਗੀਰ ਦੇ ਕੋਲ ਇਹ ਗੱਲ ਵੀ ਪਹੁੰਚੀ ਗਈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਦੀ ਮਦਦ ਕੀਤੀ ਹੈ, ਇਹ ਵੀ ਇੱਕ ਕਾਰਨ ਬਣਦਾ ਆ ਗੁਰੂ ਮਾਲਕ ਜੀ ਦੀ ਸ਼ਹੀਦੀ ਦਾ। ਇੱਥੇ ਉਹ ਲੋਕ ਜੋ ਇਸ ਗੱਲ ਕਰਕੇ ਰਾਜ ਕਰਦੇ ਸੀਗੇ ਕਿ ਭਾਈ ਕੋਈ ਛੋਟਾ ਹੈ, ਕੋਈ ਵੱਡਾ ਹੈ, ਕੋਈ ਜਾਤ ਕਰਕੇ ਛੋਟਾ ਹੈ, ਕੋਈ ਜਾਤ ਕਰਕੇ ਵੱਡਾ ਆ, ਪਰ ਗੁਰੂ ਮਾਲਕ ਜੀ ਨੇ ਗੁਰੂ ਗ੍ਰੰਥ ਸਾਹਿਬ ਮਾਲਕ ਦੀ ਸਥਾਪਨਾ ਕਰਕੇ ਸਾਰਿਆਂ ਨੂੰ ਇੱਕ ਥਾਂ ਦੇ ਉੱਤੇ ਬਿਠਾ ਦਿੱਤਾ। ਹਰਮੰਦਰ ਸਾਹਿਬ ਦੀ ਉਸਾਰੀ ਕਰਕੇ ਸਾਰੇ ਧਰਮਾਂ ਨੂੰ ਸਤਿਗੁਰੂ ਜੀ ਨੇ ਬਰਾਬਰਤਾ ਦਿੱਤੀ ਹੈ। ਇਹ ਵੀ ਕਾਰਨ ਸੀਗਾ ਬਹੁਤ ਵੱਡਾ, ਧਰਮ ਦੇ ਕੱਟੜਪੰਥੀਆਂ ਨੂੰ ਇਹ ਗੱਲ ਜਚੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਲਿਖੋ, ਪਰ ਸਤਿਗੁਰੂ ਨੇ ਨਹੀਂ ਲਿਖੀ, ਇਹ ਵੀ ਇੱਕ ਵੱਡਾ ਕਾਰਨ ਸੀਗਾ। ਬੀਰਬਲ ਦਾ ਵੀ ਵਿਰੋਧ ਗੁਰੂ ਅਰਜਨ ਦੇਵ ਪਾਤਸ਼ਾਹ ਨਾਲ ਹੈ, ਇਹ ਵੀ ਇੱਕ ਬਹੁਤ ਵੱਡਾ ਕਾਰਨ ਸੀਗਾ। ਸਤਿਗੁਰੂ ਜੀ ਨੇ ਸਮਾਜ ਦੀ ਭਲਾਈ ਦੇ ਲਈ ਲਾਹੌਰ ਵਿੱਚ ਪਏ ਹੋਏ ਕਾਲ ਵਿੱਚ ਜਾ ਕੇ ਮਦਦ ਕਰਨੀ, ਕੋਹੜੀ ਖਾਨੇ ਬਣਾਉਣੇ, ਯਤੀਮ ਖਾਨੇ ਬਣਾਉਣੇ, ਸਤਿਗੁਰੂ ਜੀ ਦਾ ਇਹ ਰੂਪ ਵੀ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ ਸੀਗਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਬੇਅੰਤ ਕਾਰਨ ਬਣਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਦੇ। ਇੱਥੇ ਉਹਨਾਂ ਨੇ ਵੀ ਵਿਰੋਧ ਕੀਤਾ ਜਿਹੜੇ ਕਿ ਸਖੀ ਸਰਵਰ ਨੂੰ ਮੰਨਣ ਵਾਲੇ ਸੀਗੇ, ਮੂਰਤੀ ਪੂਜਕ ਸੀਗੇ। ਸਤਿਗੁਰੂ ਜੀ ਨੇ ਭਾਈ ਮੰਝ ਵਰਗਿਆਂ ਨੂੰ ਸਿੱਖੀ ਸਮਝਾ ਕੇ ਇਹ ਗੱਲ ਸਾਬਿਤ ਕਰ ਦਿੱਤੀ ਸੀਗੀ ਕਿ ਆਉਣ ਵਾਲੇ ਸਮੇਂ ਅੰਦਰ ਪਤਾ ਨਹੀਂ ਇੱਦਾਂ ਦੇ ਕਿੰਨੇ ਹੀ ਭਾਈ ਮੰਝ ਪੈਦਾ ਹੋ ਜਾਣਗੇ ਜਿਹੜੇ ਮੂਰਤੀ ਪੂਜਾ ਨੂੰ ਛੱਡ ਕੇ, ਸਖੀ ਸਰਵਰ ਨੂੰ ਛੱਡ ਕੇ ਸਿੱਖੀ ਦੇ ਘਰ ਵਿੱਚ ਆ ਜਾਣਗੇ। ਮੁਹੰਮਦ ਬਾਕੀ ਬਿੱਲਾ ਵਰਗੇ, ਸ਼ੇਖ ਅਹਿਮਦ ਸਰਹੰਦੀ ਵਰਗੇ ਗੁਰੂ ਦੇ ਵਿਰੋਧੀ ਸੀਗੇ, ਕਿਉਂਕਿ ਉਹ ਸਖੀ ਸਰਵਰ ਨੂੰ ਮੰਨਣ ਵਾਲੇ ਸੀਗੇ। ਸੋ ਐਸੇ ਬੇਅੰਤ ਕਾਰਨ ਬਣਦੇ ਆ ਗੁਰੂ ਮਾਲਕ ਜੀ ਦੀ ਸ਼ਹੀਦੀ ਦੇ। ਸਤਿਗੁਰੂ ਜੀ 25 ਮਈ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੰਦੇ ਆ ਤੇ 26 ਮਈ ਨੂੰ ਸਤਿਗੁਰੂ ਜੀ ਲਾਹੌਰ ਚਲੇ ਜਾਂਦੇ ਆ, ਉੱਥੇ ਗ੍ਰਿਫਤਾਰ ਹੋ ਜਾਂਦੇ ਆ। 3-4 ਦਿਨ ਸਤਿਗੁਰੂ ਜੀ ਨੂੰ ਵੱਖ-ਵੱਖ ਤਸੀਹੇ ਦਿੱਤੇ ਜਾਂਦੇ ਆ। ਸਤਿਗੁਰੂ ਜੀ ਦੇ ਪਿੰਡੇ ਦੇ ਉੱਤੇ ਗਰਮ ਪਾਣੀ ਪਾਇਆ ਜਾਂਦਾ ਹੈ, ਗਰਮ ਰੇਤ ਪਾਇਆ ਜਾਂਦਾ ਹੈ, ਸਤਿਗੁਰੂ ਜੀ ਨੂੰ ਉਬਲਦੇ ਪਾਣੀ 'ਚ ਬਿਠਾਇਆ ਜਾਂਦਾ ਹੈ, ਸਤਿਗੁਰੂ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ। ਫਿਰ ਲੱਕ ਦੇ ਨਾਲ ਸਤਿਗੁਰੂ ਜੀ ਦੇ ਪੱਥਰ ਬੰਨ੍ਹ ਕੇ ਇਹਨਾਂ ਨੂੰ ਰਾਵੀ ਦੇ ਵਿੱਚ ਰੋੜਿਆ ਜਾਂਦਾ ਹੈ।
ਇਹ ਸਾਰੀਆਂ ਜਿਹੜੀਆਂ ਸਜ਼ਾਵਾਂ ਆ, ਇਹ ਜਾਸ਼ਾ ਇਹ ਕਾਨੂੰਨ ਦੇ ਮੁਤਾਬਿਕ ਦਿੱਤੀਆਂ ਜਾਂਦੀਆਂ। ਇਹਦਾ ਮਤਲਬ ਹੁੰਦਾ ਆ ਕਿ ਜਿਹਨੂੰ ਤੁਸੀਂ ਸ਼ਹੀਦ ਕਰਨਾ ਜਾਂ ਮਾਰਨਾ, ਉਹਦਾ ਖੂਨ ਦਾ ਇੱਕ ਵੀ ਕਤਰਾ ਜ਼ਮੀਨ ਤੇ ਨਹੀਂ ਡਿੱਗਣਾ ਚਾਹੀਦਾ। ਇਸ ਤਰੀਕੇ ਨਾਲ ਤਸੀਹੇ ਦੇ ਕੇ ਤੁਸੀਂ ਜਿਹਨੂੰ ਸ਼ਹੀਦ ਕਰਨਾ ਉਹਨੂੰ ਸ਼ਹੀਦ ਕਰੋ। ਸੋ ਗੁਰੂ ਮਾਲਕ ਨੂੰ ਜਾਸ਼ਾ ਕਾਨੂੰਨ ਦੇ ਮੁਤਾਬਿਕ 30 ਮਈ 1606 ਈਸਵੀ ਨੂੰ ਸਤਿਗੁਰੂ ਜੀ ਨੂੰ ਸ਼ਹੀਦ ਕੀਤਾ ਜਾਂਦਾ ਆ। ਤੇ ਅੱਜ ਸਿੱਖ ਕੌਮ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਗੇ ਸਿਰ ਝੁਕਾਉਂਦੀ ਹੈ ਤੇ ਸ਼ਹੀਦਾਂ ਦੇ ਸਰਤਾਜ ਕਹਿ ਕੇ ਨਮਨ ਕਰਦੀ ਹੈ। ਤੇ ਅੱਜ ਸਾਰੀ ਦੁਨੀਆ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸਿਰ ਝੁਕਾ ਕੇ ਨਮਨ ਕੀਤਾ ਜਾਂਦਾ ਆ ਤੇ ਸਤਿਗੁਰੂ ਜੀ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਕੀਤਾ ਜਾਂਦਾ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਦਾਤਾ ਬਖਸ਼ਿਸ਼ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।